ਰਣਜੀਤ ਸਿੰਘ ਜੀ, ਅੱਜ ਕਿੱਥੇ ਆਏ ਹੋ, ਕੀ ਮਸਲਾ ਲੈ ਕੇ ਆਏ ਹੋ?
ਅਸੀਂ ਡੀਆਰ ਦਫ਼ਤਰ ਦੇ ਵਿੱਚ ਸ਼ਿਕਾਇਤ ਦਿੱਤੀ ਸੀ ਅੱਜ ਤੋਂ ਮੰਨ ਲਓ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਜੋ ਅਲਕੜੇ ਸੁਸਾਇਟੀ ਦੇ ਵਿੱਚ ਭਰਤੀ ਕੀਤਾ ਗਿਆ ਮੁਲਾਜ਼ਮ ਆ, ਚੌਂਕੀਦਾਰ, ਮੰਨ ਲਓ ਸੇਲਜ਼ਮੈਨ ਵਾਲ ਚੌਂਕੀਦਾਰ ਸੇਵਾਦਾਰ, ਵੀ ਉਹ ਗਲਤ ਤਰੀਕੇ ਨਾਲ ਭਰਤੀ ਅਲਕੜੇ ਸੁਸਾਇਟੀ ਦੇ ਵਿੱਚ ਕੀਤਾ ਗਿਆ ਸੀ। ਅਸੀਂ ਉਹਦੀ ਸ਼ਿਕਾਇਤ ਕੀਤੀ ਸੀ ਡੀਆਰ ਸਾਹਿਬ ਨੂੰ, ਜੋ ਕਿ ਅੱਜ ਉਹਦਾ ਡੀਆਰ ਸਾਹਿਬ ਨੇ ਫੈਸਲਾ ਸਾਨੂੰ ਦਿੱਤਾ ਗਾ। ਜੋ ਭਰਤੀ ਹੋਈ ਆ ਉਹ ਗਲਤ ਹੋਣ ਕਰਕੇ ਅੱਜ ਡੀਆਰ ਸਾਹਿਬ ਨੇ ਉਹਨੂੰ ਰੱਦ ਕਰ ਦਿੱਤਾ ਗਿਆ ਤੇ ਸ਼ਿਕਾਇਤਕਰਤਾ ਤੇ ਨਗਰ ਪੰਚਾਇਤ ਆਈ ਆ, ਪਿੰਡ ਦੇ ਨੰਬਰਦਾਰ ਸਾਹਿਬ ਆਏ ਨੇ, ਅਲਕੜਿਆਂ ਤੋਂ ਆਹ ਕਲੱਬ ਦੇ ਪ੍ਰਧਾਨ ਆਏ ਨੇ। ਉਹਨੇ ਸਾਰੀ ਪਿੰਡ ਦੀ ਪੰਚਾਇਤ ਆਉਣ ਦੇ ਬਾਵਜੂਦ ਮੰਨ ਲਓ ਜੋ ਨਗਰ ਆਇਆ ਸੀ, ਰੱਦ ਹੋਈ ਮੰਨ ਲਓ ਭਰਤੀ ਨੂੰ ਅੱਜ ਸਾਨੂੰ ਸੌਂਪਿਆ ਗਿਆ ਗਾ ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਅੱਜ ਆਏ ਸੀਗੇ।
ਕਿੰਨਾ ਸੰਘਰਸ਼ ਕਰਨਾ ਪਿਆ ਤੁਹਾਨੂੰ ਇਹਦੇ ਲਈ?
ਸਾਨੂੰ ਸੰਘਰਸ਼ ਜੀ ਮੰਨ ਲਓ ਚੌਥੀ ਤਰੀਕ ਦੇ ਉੱਤੇ ਜਾ ਕੇ ਸਾਡਾ ਫੈਸਲਾ ਹੋਇਆਗਾ। ਧਰਨਾ ਵੀ ਮੰਨ ਲਓ ਲਾਇਆ ਕਰਿਆ ਸੀ। ਅਸੀਂ ਡੀਆਰ ਸਾਹਿਬ ਨੂੰ ਵੀ ਕਿਹਾ ਸੀ ਵੀ ਸਾਡੀ ਬੇਨਤੀ ਆ, ਜੋ ਗਲਤ ਹੋਇਆ ਉਹਨੂੰ ਛੇਤੀ ਸੁਣਵਾਈ ਕੀਤੀ ਜਾਵੇ। ਸਾਡੀ ਚੌਥੀ ਤਰੀਕ ਦੇ ਵਿੱਚ ਜਾ ਕੇ ਡੀਆਰ ਸਾਹਿਬ ਨੇ ਲਮਕਾ ਕੇ ਫੈਸਲਾ ਦਿੱਤਾ ਗਿਆ।
ਲਮਕਾ ਕੇ ਕੀਤਾ ਗਿਆ।
ਪਰ
ਕੀ ਮਾਮਲਾ ਕੀ ਸੀ, ਭਰਤੀ ਹੋਈ ਕਾਹਦੀ ਸੀ, ਮਾਮਲਾ ਕੀ ਸੀ, ਰੌਲਾ ਕੀ ਸੀ?
ਜੋ ਅਲਕੜੇ ਸੁਸਾਇਟੀ ਦੇ ਵਿੱਚ ਮੰਨ ਲਓ ਸੇਵਾਦਾਰ ਭਰਤੀ ਕਰਨਾ ਸੀ, ਉਹ ਪਿੰਡ ਦਾ ਵਸਨੀਕ ਹੋਣਾ ਚਾਹੀਦਾ ਸੀ, ਜੋ ਕਿ 40 ਕਿਲੋਮੀਟਰ ਦੂਰ ਤੋਂ ਖੁੱਡੀ ਕਲਾਂ ਪਿੰਡ ਤੋਂ ਜਸਵੀਰ ਸਿੰਘ ਨੂੰ ਭਰਤੀ ਕੀਤਾ ਗਿਆ ਸੀ, ਜੋ ਕਿ ਉਹ ਜਰਾ ਸਾਲਾ ਸੁਸਾਇਟੀ ਦੇ ਉਲਟ ਸੀ। ਨਾ ਤਾਂ ਸਾਡੀ ਸੁਸਾਇਟੀ 2.5 ਕਰੋੜ ਤੋਂ ਉੱਪਰ ਸੀ। ਇੱਕ ਮੁਲਾਜ਼ਮ ਪਹਿਲਾਂ ਹੀ ਸਾਡੇ ਹਾਈ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ ਸੀ, ਉਹਦੇ ਕਰਕੇ ਦੂਜਾ ਮੁਲਾਜ਼ਮ ਜਿਹੜਾ ਭਰਤੀ ਕੀਤਾ ਉਹ ਕਾਨੂੰਨ ਦੇ ਰਜਿਸਟਰਾਰ ਦੀ ਚਿੱਠੀ ਦੇ ਉਲਟ ਜਾ ਕੇ ਕੀਤਾ ਗਿਆ। ਉਹਦੇ ਸਬੰਧ ਵਿੱਚ ਉਹ ਜੋ ਵੀ ਅਫਸਰ ਸੀਗੇ ਉਹਨਾਂ ਦੀ ਮਿਲੀ ਭੁਗਤ ਹੋਣ ਕਰਕੇ ਸਾਡੇ ਜੋ ਪ੍ਰਧਾਨ ਸਾਹਿਬ ਸੀ ਉਹਨਾਂ ਨੂੰ ਇਸ ਗੱਲ ਦਾ ਸਬ ਕਮੇਟੀ ਨੂੰ ਨਹੀਂ ਪਤਾ ਸੀ, ਕੁਝ ਵੀ ਦੱਸਿਆ ਨਾ ਗਿਆ, ਅਣਜਾਣੇ ਦੇ ਵਿੱਚ ਹੋਇਆ।
ਕੋਈ ਮਿਲੀ ਭੁਗਤ ਲੱਗਦੀ ਸੀ ਤੁਹਾਨੂੰ?
ਚਿੱਠੀ ਦਿਖਾਈ ਗਈ ਕੋਈ
ਜਦੋਂ ਸਾਨੂੰ ਪਤਾ ਲੱਗਿਆ ਤਾਂ ਪ੍ਰਧਾਨ ਸਾਹਿਬ ਨੇ ਵੀ ਸਾਡਾ ਜਿਹੜਾ 15 ਦਿਨਾਂ ਵਾਲਾ ਮਤਾ ਸੀ ਉਹ ਵੀ ਰੋਕਿਆ ਗਿਆ। ਉਦੋਂ ਮਗਰੋਂ ਡੀਆਰ ਸਾਹਿਬ ਦੇ ਅਸੀਂ ਸ਼ਿਕਾਇਤ ਕੀਤੀ ਨਗਰ ਨੇ, ਤਾਂ ਉਹਦਾ ਸਾਨੂੰ ਅੱਜ ਫੈਸਲਾ ਮਿਲਿਆ ਹੈ।
ਤੁਹਾਡੇ ਹੱਕ 'ਚ ਹੋਇਆ?
ਸਾਡੇ ਹਾਂ, ਸ਼ਿਕਾਇਤਕਰਤਾ ਦੇ ਹੱਕ 'ਚ ਹੋਇਆ, ਭਰਤੀ ਅੱਜ ਰੱਦ ਕੀਤੀ ਗਈ ਹੈ।
ਉਸ ਦਾ ਹੀ ਧੰਨਵਾਦ।
ਦੁਬਾਰੇ ਭਰਤੀ ਕਰਨ ਬਾਰੇ ਕੋਈ ਕਿਵੇਂ ਦੱਸਿਆ ਇਹਨਾਂ ਨੇ ਮਹਿਕਮੇ ਨੇ?
ਦੁਬਾਰੇ ਭਰਤੀ ਕਰਨ ਬਾਰੇ ਹਜੇ ਸਾਨੂੰ ਕੁਝ ਨਹੀਂ ਦੱਸਿਆ ਗਿਆ ਜੀ। ਉਹ ਆਂਦੇ ਵੀ ਸੁਸਾਇਟੀ ਹਜੇ ਘਾਟੇ 'ਚ ਆ, ਹੋ ਨਹੀਂ ਸਕਦੀ, ਕੇਸ ਚੱਲਦਾ।
ਇੱਕ ਕੇਸ, ਕੁੜੀ ਦਾ ਕੇਸ ਚੱਲਦਾ ਸਾਡਾ।
ਸਾਨੂੰ ਇਸ ਗੱਲ ਦੀ ਵੀ ਹੈ ਵੀ ਸਾਡੇ ਮੰਨ ਲਓ ਦੁਬਾਰਾ ਤੋਂ ਕਾਨੂੰਨ ਦੇ ਸਹੀ ਦਾਇਰੇ 'ਚ ਆ ਕੇ ਦੁਬਾਰੇ ਤੋਂ ਸਾਡੀ ਸੁਸਾਇਟੀ ਵਿੱਚ ਮੁਲਾਜ਼ਮ ਦਿੱਤਾ ਜਾਵੇ, ਜੋ ਕਿ ਜਿਹੜੇ ਵਾਧੂ ਚਾਰਜ ਦਿੱਤਾ ਜਾਂਦਾ ਉਹ ਦੂਜੀ ਸੁਸਾਇਟੀ ਚਲਾਵੇ ਜਾਂ ਅਲਕੜਿਆਂ ਦੀ ਜਾ ਕੇ ਚਲਾਵੇ। ਉਹ ਵੀ ਸਾਨੂੰ ਪਿੰਡ ਨੂੰ ਵੱਡੀ ਸਮੱਸਿਆ ਗਈ। ਸਾਨੂੰ ਰਜਿਸਟਰਾਰ ਸਾਹਿਬ ਨੂੰ, ਡੀਆਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਜਲਦ ਤੋਂ ਜਲਦ ਕਾਨੂੰਨ ਦੇ ਤਹਿਤ ਦੁਬਾਰੇ ਮੁਲਾਜ਼ਮ ਸਾਡੇ ਪਿੰਡ ਨੂੰ ਹੀ ਦਿੱਤਾ ਜਾਵੇ।
ਇਹ ਕਈ ਪਿੰਡਾਂ 'ਚ ਪਹਿਲਾਂ ਵੀ ਹੋਇਆ, ਸਹਿਣੇ ਵੀ ਹੋਇਆ, ਗਲਤ ਭਰਤੀਆਂ ਹੋਈਆਂ ਜਾਂ ਸੁਸਾਇਟੀਆਂ ਦੇ ਵਿੱਚ ਹੋਰ ਵੀ ਬਹੁਤ
ਸਹਿਣੇ ਵੀ ਉਲਝੇ ਵੇ।
ਜੋ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ 4 ਭਰਤੀਆਂ ਹੋਈਆਂ ਸੀਗੀਆਂ ਜੀ, ਅਲਕੜਾ, ਸਹਿਣਾ, ਪੱਖੋਕੇ ਤੇ ਕਾਹਨੇਕੇ।
ਕੁਝ ਹੋ ਰਿਹਾ ਜਾਂ।
ਸਹਿਣਾ ਵੀ ਰੱਦ ਹੋ ਗਿਆ ਜੀ, ਅਲਕੜਾ ਵੀ ਰੱਦ ਹੋ ਗਿਆ ਤੇ ਪੱਖੋਂ ਵੀ ਰੱਦ ਹੋ ਗਿਆ, ਕਾਹਨੇ ਕਹਿੰਦਾ ਹਜੇ ਵੀ ਰੇੜਕਾ ਚੱਲੀ ਜਾਂਦਾ। ਜੋ ਵੀ ਹੋਇਆ ਮੰਨ ਲਓ ਮਿਲੀ ਭੁਗਤ ਅਫਸਰਾਂ ਦੀ ਹੋਣ ਕਰਕੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਸੁਸਾਇਟੀਆਂ ਦੇ ਵਿੱਚ ਗਲਤ ਹੋਇਆ, ਜੋ ਕਿ ਉਦੋਂ ਮਗਰੋਂ ਕਮੇਟੀਆਂ ਨੂੰ ਫਸਾਇਆ ਜਾਂਦਾ, ਗਲਤ ਭਰਤੀ ਮਹਿਕਮੇ ਕਰ ਜਾਂਦੇ ਆ, ਮੁੜ ਕੇ ਜੇ ਕੋਈ ਆਪ ਸਾਰਾ ਮਹਿਕਮਾ ਪਾਸੇ ਨਿਕਲ ਜਾਂਦਾ, ਕਮੇਟੀਆਂ ਨੂੰ ਫਸਾ ਦਿੱਤਾ ਜਾਂਦਾ। ਅਸੀਂ ਵੀ ਜੇ ਕੱਲ੍ਹ ਨੂੰ ਕੋਈ ਬੰਦਾ 2 ਸਾਲਾਂ ਨੂੰ ਜਾ ਕੇ ਸ਼ਿਕਾਇਤ ਕਰ ਦਿੰਦਾ ਤਾਂ ਜਾ ਕੇ ਅਸੀਂ 2 ਸਾਲਾਂ ਨੂੰ ਜੋ ਕੋਈ ਉਹਦਾ ਹਰਜਾਨਾ ਪੈਣਾ ਸੀ ਉਹ ਸਾਨੂੰ 11 ਮੈਂਬਰੀ ਕਮੇਟੀ ਨੂੰ ਭੁਗਤਣਾ ਪੈਣਾ ਸੀ, ਜੋ ਕਿ ਚਿੱਠੀ ਕਹਿੰਦੀ ਆ ਵੀ ਜੇ ਕਮੇਟੀ ਭਰਤੀ ਕਰੂ ਤਾਂ ਤੇ ਮੰਨ ਲਓ ਅਫਸਰ ਬਚ ਜਾਂਦੇ ਆ, ਕਮੇਟੀ ਫਸ ਜਾਂਦੀ ਆ, ਜੋ ਕਿ ਕੋਈ ਅਨਪੜ੍ਹ ਹੁੰਦਾ, ਕੋਈ ਕਿਸ ਤਰ੍ਹਾਂ ਹੁੰਦਾ, ਉਹਨਾਂ ਨੂੰ ਮੁੜ ਕੇ ਮੂਹੜਾ ਬਣਾਇਆ ਜਾਂਦਾ। ਜਿਵੇਂ ਪੱਖੋਕੇ ਦੇ ਵਿੱਚ ਅਫਸਰ ਸਾਰੇ ਨਿਕਲ ਗਏ ਤੇ ਸੁਸਾਇਟੀ ਦੀ ਕਮੇਟੀ ਨੂੰ ਹੀ ਫਸਾ ਕੇ ਉਹ ਕਰ ਦਿੱਤਾ ਗਿਆ। ਪਰ ਅਸੀਂ ਸਾਰਿਆਂ ਦਾ ਫਿਰ ਵੀ ਡੀਆਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਫੈਸਲਾ ਦਿੱਤਾ। ਅਸੀਂ ਏਆਰ ਸਾਹਿਬ ਦਾ ਵੀ, ਇੰਸਪੈਕਟਰ ਸਾਹਿਬ ਦਾ ਵੀ, ਸਾਰੇ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਸਾਡੇ ਸ਼ਿਕਾਇਤਕਰਤਾ ਦੇ ਤੇ ਪੱਤਰਕਾਰਾਂ ਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਸਮੇਂ-ਸਮੇਂ ਤੇ ਸਾਥ ਦਿੱਤਾ।